ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਕੱਲ੍ਹ ਵਾਲਾ ਬਲੌਗ ਪਸੰਦ ਆਇਆ ਹੋਊਗਾ। ਤੇ ਇਸੇ ਉਮੀਦ ਦੇ ਵਿੱਚ ਅੱਜ ਆਪਾਂ ਨਵਾਂ ਬਲੌਗ ਸ਼ੁਰੂ ਕਰਦੇ ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ 'ਚ। ਲਓ ਜੀ, ਇੱਧਰ ਆਪਣੇ ਆ ਗਿਆ ਟਰੈਕਟਰ ਕਰਚੇ ਵੱਢਣ ਵਾਲਾ ਤੇ ਇਹਨੇ ਚਲਾਇਆ ਕੰਮ ਕਰਚੇ ਵੱਢਣ ਦਾ। ਫਿਰ ਇਦੋਂ ਆਹ 2-4 ਦਿਨ ਸੁੱਕ ਕੇ ਕਰਚੇ ਫਿਰ ਬੀਜਾਂਗੇ ਕਣਕ। ਲਓ ਜੀ, ਅੱਜ ਫੇਰ ਆ ਗਏ ਖੇਤ, ਕਿਉਂਕਿ ਖੇਤ ਹਰ ਰੋਜ਼ ਗੇੜਾ ਲੱਗਦਾ। ਤੇ ਪਰ ਹੁਣ ਫਸਲਾਂ ਵੱਢੀਆਂ ਗਈਆਂ, ਜਿੰਨਾ ਚਿਰ ਹੁਣ ਕਣਕਾਂ ਨਹੀਂ ਬੀਜਦੀਆਂ ਹਨਾ, ਓਨਾ ਟਾਈਮ ਖੇਤਾਂ ਦੇ ਵਿੱਚ ਘੱਟ ਵਧੀਆ ਜਿਹਾ ਲੱਗਦਾ ਦੇਖਣ ਨੂੰ ਮੌਸਮ। ਤੇ ਜਦ ਕਣਕਾਂ ਬੀਜ ਗਈਆਂ ਫੇਰ ਸਾਰਾ ਫੇਰ ਵਧੀਆ ਵਧੀਆ ਲੱਗਣ ਲੱਗ ਜਾਂਦਾ। ਤੇ ਦੇਖੋ ਆਪਣੀ ਸਦਾ ਬਹਾਰ ਤੇ ਫੁੱਲ ਖਿੜੇ, ਦੇਖੋ ਇਹ ਇਕੱਲੇ ਚਿੱਟੇ ਫੁੱਲ ਨੇ, ਉਹ ਚਿੱਟੇ ਤੇ ਜਾਮਨੀ ਦੋ ਤਰ੍ਹਾਂ ਦੇ ਨੇ। ਦੇਖੋ ਕਿੰਨੇ ਪਿਆਰੇ ਲੱਗਦੇ ਨੇ। ਖੇਤ ਆ ਕੇ ਟਾਈਮ ਪਾਸ ਵਧੀਆ ਹੋ ਜਾਂਦਾ, ਵਧੀਆ ਟਾਈਮ ਨਿਕਲਦਾ। ਬੈਠੇ ਰਹਿੰਦੇ ਆ, ਵਧੀਆ ਘੰਟਾ 2 ਘੰਟੇ ਨਿਕਲ ਜਾਂਦੇ ਨੇ। ਲਓ ਜੀ, ਅਸੀਂ ਹੁਣ ਚੱਲਿਆਂਗੇ ਧੂਰੀ ਨੂੰ। ਧੂਰੀ ਅਸੀਂ ਚੱਲਿਆਂਗੇ ਬ੍ਰਦਰਜ਼ ਸਟੂਡੀਓ ਤੇ, ਜਿਨ੍ਹਾਂ ਨੇ ਆਪਣੇ ਪਾਠ ਦੀ ਕਰੀ ਤੀ ਵੀਡੀਓ, ਗਗਨ ਬਾਈ ਹੁਣਾਂ ਦੇ। ਤੇ ਬਹੁਤ ਵਧੀਆ ਬੰਦੇ ਨੇ ਬਾਈ, ਤੇ ਜਿੰਨੇ ਵਧੀਆ ਉਹਨਾਂ ਦਾ ਕੰਮ ਹੈ, ਉਸ ਤੋਂ ਵਧੀਆ ਉਹ ਇਨਸਾਨ ਨੇ, ਬਹੁਤ ਵਧੀਆ ਸੁਭਾਅ ਹੈ। ਤੇ ਆਪਾਂ ਚੱਲਦੇ ਹਾਂ ਹੁਣ, ਮਿਲਦੇ ਹਾਂ ਸਟੂਡੀਓ ਜਾ ਕੇ।
ਲਓ ਜੀ, ਅਸੀਂ ਆਏ ਹੁਣ ਧੂਰੀ ਤੇ ਸਟੂਡੀਓ ਦੇ ਅਸੀਂ ਜਾਏ, ਉਹ ਕੰਮ ਕਰਿਆ, ਹੁਣ ਥੋੜ੍ਹਾ ਬਾਜ਼ਾਰ 'ਚ ਤੀ ਕੰਮ, ਇੱਥੇ ਆਵਾਂਗੇ। ਲਓ ਜੀ, ਹੁਣ ਆਪਾਂ ਇੱਥੇ ਟਰੈਕਟਰ ਦੇ ਡੈਕ ਲਵਾਉਣ ਦੀ ਸਲਾਹ ਹੈਗੀ ਬੱਗਾ ਆਡੀਓ ਵਾਲਿਆਂ ਦੇ। ਤੇ ਹੁਣ ਇਸ ਤੋਂ ਬਾਅਦ ਫਿਰ ਮਿਲਦੇ ਹਾਂ ਜੀ ਘਰੇ ਜਾ ਕੇ। ਲਓ ਜੀ, ਧੂਰੀਓਂ ਆਏ, ਚਾਹ ਪਾਣੀ ਪੀਤਾ ਤੇ ਹੁਣ ਅਸੀਂ ਚੱਲ ਪਏ ਸ਼ੇਰਪੁਰ ਨੂੰ। ਹੁਣ ਸ਼ੇਰਪੁਰ ਜਾ ਕੇ ਆਉਂਦੇ ਹਾਂ। ਲਓ ਜੀ, ਇਹ ਗੁਰਦੁਆਰਾ ਸਾਹਿਬ ਪਿੰਡ ਪਾਤਰੋਂ, ਟਿੱਬੀ ਸਾਹਿਬ ਗੁਰਦੁਆਰਾ। ਤੇ ਥੋੜ੍ਹਾ ਜਿਹਾ ਇੱਥੇ ਕੰਮ ਤੇ ਅਸੀਂ ਆਏ ਤੇ ਹੁਣ ਬਹੁਤ ਸੋਹਣਾ ਬਣਿਆ ਹੋਇਆ। ਤੇ ਹੁਣ ਅਸੀਂ ਆ ਗਏ ਸ਼ੇਰਪੁਰ ਤੇ ਹੁਣ ਜਾਵਾਂਗੇ ਘਰ ਨੂੰ। ਲਓ ਜੀ, ਸ਼ੇਰਪੁਰ ਤੋਂ ਆਪਾਂ ਹੋ ਗਏ ਵਾਪਸ। ਮੈਂ ਭਰਾ ਨੂੰ ਛੱਡਣ ਹੀ ਆਇਆ ਸੀ ਸ਼ੇਰਪੁਰ, ਕੰਮ ਸੀ ਥੋੜ੍ਹਾ ਜਿਹਾ। ਤੇ ਹੁਣ ਉਹ ਬਾਅਦ ਚ ਆ ਜਾਣਗੇ, ਉਹਨਾਂ ਕੋਲ ਜਾਏਗਾ, ਇੱਥੇ ਸਕੂਟਰ ਖੜ੍ਹਾ ਸੀ। ਤੇ ਮੈਂ ਹੁਣ ਚੱਲਿਆ ਘਰ ਨੂੰ। ਲਓ ਜੀ, ਅੱਜ ਆਪਾਂ ਬਣਾਉਂਦੇ ਹੈਗੇ ਮੱਠੀਆਂ ਤੇ ਮਟਰ। ਮਟਰ ਉੱਧਰ ਕੱਟ ਰਹੇ ਨੇ, ਕੁਛ ਮੇਰੇ ਲਵੇ ਆ ਗਏ, ਮੱਠੀਆਂ ਬਣ ਕੇ ਪਈਆਂ ਨੇ ਤੇ ਇੱਧਰ ਪਾਈਆਂ ਹੋਈਆਂ ਨੇ ਤੇਲ ਦੇ ਵਿੱਚ, ਅੱਗ ਮੱਚਦੀ ਹੈ। ਤੇ ਮੇਰੀ ਡਿਊਟੀ ਲੱਗੀ ਹੈ ਮੱਠੀਆਂ ਰਾੜਨ ਤੇ, ਉੱਧਰ ਬਣਾ ਰਹੇ ਨੇ, ਕਿਉਂਕਿ ਮੈਨੂੰ ਬਣਾਉਣੀਆਂ ਮੁਸ਼ਕਲ ਲੱਗਦੀਆਂ ਨੇ, ਆਹ ਕੰਮ ਸੌਖਾ ਲੱਗਦਾ। ਤੇ ਆਪਾਂ ਇਹ ਕੰਮ ਤੇ ਹੋ ਗਏ। ਬਾਅਦ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਦੋਂ ਆਪਣੀਆਂ ਮੱਠੀਆਂ ਤਿਆਰ ਹੋ ਗਈਆਂ।
ਲਓ ਜੀ, ਮੱਠੀਆਂ ਆਪਣੀਆਂ ਪੱਕ ਗਈਆਂ, ਬਣ ਕੇ ਤਿਆਰ ਨੇ। ਦੇਖੋ ਕਿੰਨੀਆਂ ਜਿਹੀਆਂ ਬਣੀਆਂ ਨੇ ਤੇ ਕਿਹਦੇ ਮੂੰਹ 'ਚ ਪਾਣੀ ਆਇਆ, ਦੇਖ ਕੇ ਦੱਸਿਓ ਜ਼ਰੂਰ। ਜੀ ਹੁਣ ਆਪਾਂ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ ਤੇ ਕੱਲ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਬਾਕੀ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।